ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਲੈ ਕੇ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਕੇਂਦਰ ਸਰਕਾਰ ਵੱਲੋਂ ਇੱਕ ਨਵੀਂ ਅਪਡੇਟ ਉਹਨਾਂ ਦੇ ਕਰਮਚਾਰੀਆਂ ਵੱਲ ਆਈ ਹੈ, ਤਾਂ ਕੀ ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਦੀ ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਕੇਂਦਰ ਸਰਕਾਰ ਦੇ ਕਰਮਚਾਰੀਆਂ ਦੀ ਰਿਟਾਇਰਮੈਂਟ ਦੀ ਉਮਰ ਵਿੱਚ 2 ਸਾਲ ਦਾ ਵਾਧਾ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਪੰਜਾਬ ਦੇ ਜਿਹੜੇ ਕਰਮਚਾਰੀ ਉਹ 58 ਸਾਲ ਦੀ ਉਮਰ ਤੱਕ ਜਿਹੜੇ ਰਿਟਾਇਰ ਹੋ ਜਾਂਦੇ ਆ ਤੇ ਜਿਹੜੇ ਗਰੁੱਪ ਡੀ ਦੇ ਜਾਂ ਜਿਹੜੇ ਡਿਸੇਬਲ ਕੈਟਾਗਰੀ ਦੇ ਵਿੱਚ ਹੁੰਦੇ, ਉਹਨਾਂ ਦੀ ਉਮਰ ਜਿਹੜੀ ਹੈਗੀ ਉਹ 60 ਸਾਲ ਰਿਟਾਇਰਮੈਂਟ ਦੀ ਰੱਖੀ ਜਾਂਦੀ ਹੈ। ਪਰ ਕੇਂਦਰ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਕੁਝ ਦਿਨ ਪਹਿਲਾਂ ਲਿੱਤਾ ਗਿਆ, ਉਹ ਇਹ ਹੈ ਕਿ ਜਿੰਨੇ ਵੀ ਸਰਕਾਰ ਦੇ ਜਿਹੜੇ ਕੇਂਦਰ ਸਰਕਾਰ ਦੇ ਕਰਮਚਾਰੀ ਹੈ, ਉਹਨਾਂ ਦੀ ਉਮਰ ਜਿਹੜੀ ਹੈ ਰਿਟਾਇਰਮੈਂਟ ਦੀ, ਉਹ ਵਧਾ ਕੇ 62 ਸਾਲ ਕਰ ਦਿੱਤੀ ਗਈ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਪੰਜਾਬ 2024 ਰਿਟਾਇਰਮੈਂਟ ਦੀ ਉਮਰ ਵਿੱਚ ਵਧਾਉਣ ਲਈ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ। ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਰਿਟਾਇਰਮੈਂਟ ਦੀ ਉਮਰ 2 ਸਾਲ ਦਾ ਵਾਧਾ। ਭਾਰਤ ਸਰਕਾਰ ਨੇ ਕੇਂਦਰ ਦੇ ਕਰਮਚਾਰੀਆਂ ਦੀ ਰਿਟਾਇਰਮੈਂਟ ਦੀ ਉਮਰ 2 ਸਾਲ ਵਧਾਉਣ ਦਾ ਮਹੱਤਵਪੂਰਨ ਫੈਸਲਾ ਲਿਆ ਹੈ। ਇਸ ਫੈਸਲੇ ਨਾਲ ਕਰਮਚਾਰੀ ਹੁਣ 62 ਸਾਲ ਦੀ ਉਮਰ ਤੱਕ ਸੇਵਾ ਕਰ ਸਕਣਗੇ। ਇਹ ਤਬਦੀਲੀ 1 ਅਪ੍ਰੈਲ 2025 ਤੋਂ ਲਾਗੂ ਹੋ ਰਹੀ ਹੈ, ਜਿਸ ਨਾਲ ਲੱਖਾਂ ਸਰਕਾਰੀ ਕਰਮਚਾਰੀਆਂ ਨੂੰ ਲਾਭ ਮਿਲੇਗਾ ਅਤੇ ਆਪਣੀ ਸੇਵਾ ਵਧਾ ਕੇ ਦੇਸ਼ ਨੂੰ ਆਪਣਾ ਤਜਰਬਾ ਦੇ ਸਕਣਗੇ। ਸਰਕਾਰ ਦਾ ਮੰਨਣਾ ਹੈ ਕਿ ਤਜਰਬੇਕਾਰ ਕਰਮਚਾਰੀ ਪ੍ਰਸ਼ਾਸਨਿਕ ਕੁਸ਼ਲਤਾ ਵਿੱਚ ਸੁਧਾਰ ਕਰਨ, ਨਵੇਂ ਕਰਮਚਾਰੀਆਂ ਦੀ ਸਿਖਲਾਈ ਦੀ ਲਾਗਤ ਨੂੰ ਘਟਾਉਣ ਅਤੇ ਪੈਨਸ਼ਨ ਨਾਲ ਸੰਬੰਧਿਤ ਖਰਚਿਆਂ ਨੂੰ ਦੇਰੀ ਨਾਲ ਕਰਨ ਵਿੱਚ ਮਦਦ ਕਰਨਗੇ। ਰਿਟਾਇਰਮੈਂਟ ਤੋਂ ਬਾਅਦ ਕਰਮਚਾਰੀ ਆਪਣੇ ਪੈਨਸ਼ਨ ਨਾਲ ਲਾਭਾਂ ਦੇ ਹੱਕਦਾਰ ਹੋਣਗੇ, ਪਰ ਇਹ 2 ਸਾਲ ਦਾ ਵਾਧਾ ਉਹਨਾਂ ਦੀ ਹੀ ਮਹਾਰਤ ਦਾ ਵੱਧ ਤੋਂ ਵੱਧ ਲਾਭ ਉਠਾਉਣ ਦਾ ਉਦੇਸ਼ ਹੈ। ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, 1 ਅਪ੍ਰੈਲ 2025 ਤੋਂ ਜਿਹੜੀ ਇਹ ਲਾਗੂ ਹੋ ਗਈ। ਰਿਟਾਇਰਮੈਂਟ ਦਾ ਜਿਹੜਾ ਵਾਧਾ ਉਹ 2 ਸਾਲ ਕਰਕੇ ਜਿਹੜੇ 62 ਸਾਲ ਕਰ ਦਿੱਤਾ ਗਿਆ। ਠੀਕ ਹੈ ਜੀ। ਕੇਂਦਰ ਦੇ ਸਾਰੇ ਹੀ ਕਰਮਚਾਰੀਆਂ, ਚਾਹੇ ਗਰੁੱਪ ਡੀ, ਸੀ, ਏ, ਬੀ, ਸੀ ਤੋਂ ਲੈ ਕੇ ਟੀ ਤੱਕ, ਡੀ ਤੱਕ, ਜਿੰਨੇ ਸਾਰਿਆਂ ਨੂੰ ਹੀ ਜਿਹੜਾ ਇਹ ਉਹਦਾ ਲਾਭ ਮਿਲੇਗਾ। ਠੀਕ ਹੈ ਜੀ। ਤਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸਕੀਮ ਦਾ ਨੇਮ ਹੈ ਰਿਟਾਇਰਮੈਂਟ ਏਜ ਇਨਕਰੀਜ਼ ਸਕੀਮ ਹੈ। ਇੰਪਲੀਮੈਂਟੇਸ਼ਨ ਡੇਟ ਹੈ 1 ਅਪ੍ਰੈਲ 2025 ਹੈ, ਇਹ ਤੋਂ ਲਾਗੂ ਹੋ ਜਾਣੀ ਹੈ। 2 ਸਾਲ ਦਾ ਜਿਹੜਾ ਹੈਗਾ ਸਮਾਂ ਜਿਹੜਾ ਵਧਾ ਦਿੱਤਾ ਗਿਆ, 62 ਸਾਲ ਕਰ ਦਿੱਤੀ ਹੈ। ਆਲ ਸੈਂਟਰਲ ਗਵਰਨਮੈਂਟ EMPLOYEES, ਸਾਰੇ ਜਿੰਨੇ ਵੀ ਹੈਗੇ, opportunity for 2 additional years of service। Purpose ਕੀ ਹੈ? To benefit from experienced employee service, ਤਾਂ ਕਿ ਜਿਹੜੇ ਵੱਧ ਤੋਂ ਵੱਧ ਤਜਰਬੇਕਾਰ ਕਰਮਚਾਰੀ, ਉਹਨਾਂ ਤੋਂ ਦੇਸ਼ ਨੂੰ ਜਾਂ ਉਹਦੇ ਸਮਾਜ ਦੇ ਭਲਾਈ ਕੰਮਾਂ ਦੇ ਵਾਸਤੇ ਜਿਹੜਾ ਵੱਧ ਤੋਂ ਵੱਧ ਲਾਭ ਲਿਆ ਜਾ ਸਕੇ। ਸੋ ਕਿਰਪਾ ਕਰਕੇ ਜੇ ਸ਼ਾਇਦ ਪੰਜਾਬ ਸਰਕਾਰ ਵੀ ਚਾਹੇ ਤਾਂ ਜਾਂ ਆਪਾਂ ਵੀ ਚਾਹੀਏ ਤਾਂ ਹੋ ਸਕਦਾ ਹੈ ਸਾਰੇ ਹੀ ਕਰਮਚਾਰੀਆਂ ਦੀ ਜਿਹੜੀ ਉਹ ਰਿਟਾਇਰਮੈਂਟ ਏਜ ਆ ਜਿਹੜੀ ਉਹ 60 ਸਾਲ ਤੋਂ ਵਧਾ ਕੇ ਜਿਹੜੀ 62 ਸਾਲ ਕਰ ਦਿੱਤੀ ਜਾਵੇ। ਤਾਂ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।